ਕਿਤਾਬ bipran ki reet ton Sach da Marg ਭਾਗ ਸੱਤਵਾਂ, ਲੇਖਕ ਸਰਦਾਰ gurbaksh singh kala afghana। ਸੱਤਵੇਂ ਕਾਂਡ ਦਾ ਚੌਥਾ ਭਾਗ ਵਿਚੋਲਗੀ ਅਤੇ ਕੁੜਮਾਈ ਅਤੇ ਪੰਜਵਾਂ ਭਾਗ ਸਾਹਾ ਸੋਧਣਾ ਜਾਞੀ ਅਤੇ ਮਾਞੀ। ਅਵਾਜ਼ Gurjant ਸਿੰਘ rupowali। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਵਿੱਚ ਸੰਸਾਰੀ ਰਸਮਾਂ ਰੀਤਾਂ ਦੇ ਭਰਮ ਨੂੰ ਖੰਡਨ ਕਰਕੇ ਸਦੀਵੀ ਸੁੱਖ ਦੇਣ ਵਾਲੀ ਰੀਤੀ ਰਿਵਾਜ ਦੀ ਸੋਝੀ ਕਰਾਉਣ ਦਾ ਬੜਾ ਹੀ ਅਨੋਖਾ ਅਤੇ ਪਿਆਰਾ ਢੰਗ ਵਰਤਿਆ ਹੈ ਸਤਿਗੁਰਾਂ ਨੇ। ਪ੍ਰਭੂ ਪਤੀ ਨਾਲ ਜੀਵ ਇਸਤਰੀ ਦੇ ਮੰਗਣੇ, ਕੁੜਮਾਈ, ਸਾਹਾ ਸੋਧਣ, ਜੰਝ ਮਿਲਣੀ, ਵਿਆਹ ਆਦਿਕ ਦਾ ਚਿੱਤਰ ਖਿੱਚਿਆ ਹੈ ਅਤੇ ਫਿਰ ਜੀਵ ਇਸਤਰੀ ਦੇ ਸੁਹਾਗ ਜੀਵਨ ਦਾ ਗਿਆਨ ਬਖਸ਼ਿਸ਼ ਕੀਤਾ ਹੈ। ਆਓ ਸਤਿਗੁਰਾਂ ਦੇ ਉਸ ਉਪਕਾਰ ਦੀ ਅਸਲੀਅਤ ਨੂੰ ਜਾਣ ਕੇ ਸਦੀਵੀ ਸੁਖੀ ਗ੍ਰਹਿਸਤੀ ਜੀਵਨ ਦਾ ਭੇਦ ਸਮਝਣ ਦਾ ਯਤਨ ਕਰੀਏ। ਭਾਰਤੀ ਸਭਿਅਤਾ ਅਨੁਸਾਰ ਬੀਬੀ ਦਾ ਵਰ ਲੱਭਣ ਲਈ ਵਿਚੋਲਿਆਂ ਦੀ ਲੋੜ ਪੈਂਦੀ ਰਹੀ ਹੈ। ਜੀਵ ਇਸਤਰੀ ਦਾ ਪ੍ਰਭੂ ਵਰ ਨਾਲ ਸੰਜੋਗ ਜੋੜਨ ਲਈ ਵੀ ਵਿਚੋਲੇ ਦੀ ਲੋੜ ਸੀ। ਭਾਗ ਊੜਾ ਵਿਚੋਲੇ ਦਾ ਪ੍ਰਬੰਧ। ਸਭੇ ਕਾਜ ਸੁਹੇਲੇ ਕਰਨ ਵਾਲੇ ਮਿਹਰਬਾਨ ਪ੍ਰਭੂ ਵਰ ਨੇ ਵਿਚੋਲੇ ਦਾ ਪ੍ਰਬੰਧ ਵੀ ਆਪ ਹੀ ਕਰ ਦਿੱਤਾ। ਮੇਰੇ ਮਨ ਤਨ ਪ੍ਰੇਮ ਲੱਗਾ ਹਰ ਢੋਲੇ ਜੀਓ, ਮੈਂ ਮੇਲੇ ਮਿੱਤਰ ਸਤਿਗੁਰ ਵਿਚੋਲੇ ਜੀਓ, ਮਨ ਦੇਵਾਂ ਸੰਤ ਮੇਰਾ ਪ੍ਰਭ ਮੇਲੇ ਜੀਓ, ਹਰ ਵਿਟਣੋ ਸਦਾ ਘੋਲੇ ਜੀਓ। ਪੰਨਾ ਇੱਕ ਸੌ ਤਿਹੱਤਰ। ਅਰਥ, ਹੇ ਸਹੇਲੀਏ, ਮੇਰੇ ਮਨ ਵਿੱਚ, ਮੇਰੇ ਹਿਰਦੇ ਵਿੱਚ ਅਤ ਮਿੱਤਰ ਦਾ ਪਿਆਰ ਪੈਦਾ ਹੋ ਚੁੱਕਾ ਹੈ। ਮੇਰੇ ਅੰਦਰ ਤਾਂਘ ਹੈ ਕਿ ਵਿਚੋਲਾ ਗੁਰੂ ਮੈਨੂੰ ਉਹ ਮਿੱਤਰ ਪ੍ਰਭੂ ਮਿਲਾ ਦੇਵੇ। ਹੇ ਸਹੇਲੀਏ, ਮੈਂ ਆਪਣਾ ਮਨ ਉਹਨਾਂ ਗੁਰਮੁਖਾਂ ਦੇ ਹਵਾਲੇ ਕਰ ਦਿਆਂ ਜਿਹੜੇ ਮੈਨੂੰ ਮੇਰਾ ਪ੍ਰਭੂ ਮਿਲਾ ਦੇਣ। ਮੈਂ ਹਰ ਪ੍ਰਭੂ ਤੋਂ ਸਦਾ ਕੁਰਬਾਨ, ਸਦਾ ਕੁਰਬਾਨ ਜਾਂਦੀ ਹਾਂ। ਤੈਂਡੀ ਬੰਦਸ਼ ਮੈਂ ਕੋਏ ਨਾ ਡਿਠਾ ਤੂੰ ਨਾਨਕ ਮਨ ਭਾਣਾ, ਘੋਲ ਘੁਮਾਈ ਤਿਸ ਮਿੱਤਰ ਵਿਚੋਲੇ, ਜੈ ਮਿਲ ਕੰਤ ਪਛਾਣਾ। ਪੰਨਾ ਨੌ ਸੌ ਚੌਂਹਠ। ਅਰਥ, ਹੇ ਗੁਰੂ ਨਾਨਕ ਜੀ, ਤੇਰੀ ਕੋਈ ਗੱਲ ਮੈਨੂੰ ਬੰਨ੍ਹਣ ਨਹੀਂ ਜਾਪਦੀ। ਮੈਂ ਤਾਂ ਤੈਨੂੰ ਸਗੋਂ ਮਨ ਵਿੱਚ ਪਿਆਰਾ ਲੱਗਣ ਵਾਲਾ ਵੇਖਿਆ। ਮੈਂ ਉਸ ਪਿਆਰੇ ਵਿਚੋਲੇ ਗੁਰੂ ਤੋਂ ਸਦਕੇ ਹਾਂ ਜਿਸ ਨੂੰ ਮਿਲ ਕੇ ਮੈਂ ਆਪਣਾ ਖਸਮ ਪ੍ਰਭੂ ਪਛਾਣਿਆ ਹੈ, ਖਸਮ ਪ੍ਰਭੂ ਨਾਲ ਸਾਂਝ ਪਾਈ ਹੈ। ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਾਹ ਕਾ ਬਸੀਠ, ਹਰ ਨਾਮੋ ਮੰਤਰ ਦ੍ਰਿੜਾਇਂਦਾ ਕੱਟੇ ਹਉਮੈ ਰੋਗ, ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨ੍ਹਾਂ ਧੁਰੇ ਪਿਆ ਸੰਜੋਗ। ਪੰਨਾ ਨੌ ਸੌ ਸਤਵੰਜਾ। ਅਰਥ, ਸਤਿਗੁਰੂ ਜਿਹੋ ਜਿਹਾ ਸੁਣੀਦਾ ਸੀ ਉਹੋ ਜਿਹਾ ਹੀ ਮੈਂ ਅੱਖੀਂ ਵੇਖ ਲਿਆ ਹੈ।
ਗੁਰੂ ਪ੍ਰਭੂ ਦੀ ਹਜ਼ੂਰੀ ਦਾ ਬਸੀਠ ਵਿਚੋਲਾ ਹੈ। ਪ੍ਰਭੂ ਤੋਂ ਵਿਛੜਿਆਂ ਨੂੰ ਮੁੜ ਪ੍ਰਭੂ ਨਾਲ ਮਿਲਾ ਦਿੰਦਾ ਹੈ। ਪ੍ਰਭੂ ਦਾ ਨਾਮ ਸਿਮਰਨ ਦਾ ਉਪਦੇਸ਼ ਜਿਸ ਦੇ ਹਿਰਦੇ ਵਿੱਚ ਪੱਕਾ ਕਰ ਦਿੰਦਾ ਹੈ ਤੇ ਇਸ ਤਰ੍ਹਾਂ ਉਸ ਦਾ ਹਉਮੈ ਦਾ ਰੂਪ ਦੂਰ ਕਰ ਦਿੰਦਾ ਹੈ। ਪਰ ਹੇ ਨਾਨਕ, ਪ੍ਰਭੂ ਉਹਨਾਂ ਨੂੰ ਹੀ ਗੁਰੂ ਮਿਲਾਉਂਦਾ ਹੈ ਜਿਨ੍ਹਾਂ ਦੇ ਭਾਗਾਂ ਵਿੱਚ ਧੁਰੋਂ ਇਹ ਮੇਲ ਲਿਖਿਆ ਹੁੰਦਾ ਹੈ। ਭਾਗ ਐੜਾ ਕੁੜਮਾਈ। ਗੁਰੂ ਵਿਚੋਲੇ ਨੂੰ ਗੁਰਬਾਣੀ ਵਿੱਚ ਕੁੜਮ ਵੀ ਲਿਖਿਆ ਹੈ। ਵਿਚੋਲਗੀ ਪੂਰੀ ਹੋ ਜਾਣ ਉਪਰੰਤ ਕੁੜਮਾਈ ਦੀ ਰਸਮ। ਸਤ ਸੰਤੋਖ ਕਰ ਭਾਉ ਕੁੜਮ ਕੁੜਮਾਈ ਆਇਆ ਬਲਰਾਮ ਜੀਓ, ਸੰਤ ਜਨਾ ਕਰ ਮੇਲ ਗੁਰਬਾਣੀ ਗਾਵਾਈਆ ਬਲਰਾਮ ਜੀਓ। ਬਾਣੀ ਗੁਰ ਗਾਈ ਪਰਮ ਗਤ ਪਾਈ, ਪੰਚ ਮਿਲੇ ਸੁਹਾਇਆ, ਗਿਆ ਕ੍ਰੋਧ ਮਮਤਾ ਤਨ ਨਾਠੀ, ਪਖੰਡ ਭਰਮ ਗਵਾਇਆ, ਹਉਮੈ ਪੀਰ ਗਈ ਸੁਖ ਪਾਇਆ, ਅਰੋਗਤ ਭਏ ਸਰੀਰਾ, ਗੁਰ ਪ੍ਰਸਾਦੀ ਬ੍ਰਹਮ ਪਛਾਤਾ, ਨਾਨਕ ਗੁਣੀ ਗਹੀਰਾ। ਪੰਨਾ ਸੱਤ ਸੌ ਤਿਹੱਤਰ। ਅਰਥ, ਹੇ ਰਾਮ ਜੀ, ਮੈਂ ਤੈਥੋਂ ਸਦਕੇ ਹਾਂ। ਜਿਸ ਜੀਵ ਇਸਤਰੀ ਨੂੰ ਪ੍ਰਭੂ ਪਤੀ ਨਾਲ ਮਿਲਾਉਣ ਵਾਸਤੇ ਵਿਚੋਲਾ ਗੁਰੂ ਆ ਕੇ ਮਿਲ ਪਿਆ, ਉਸ ਦੇ ਹਿਰਦੇ ਵਿੱਚ ਸੇਵਾ, ਸੰਤੋਖ, ਪ੍ਰੇਮ ਆਦਿਕ ਗੁਣ ਪੈਦਾ ਕਰਕੇ ਸਾਧ ਸੰਗਤ ਦਾ ਉਸ ਨਾਲ ਮੇਲ ਕਰਕੇ ਗੁਰੂ ਉਸ ਨੂੰ ਸਿਫਤ ਸਲਾਹ ਦੀ ਬਾਣੀ ਗਾਉਣ ਦੀ ਪ੍ਰੇਰਣਾ ਕੀਤੀ। ਗੁਰਬਾਣੀ ਉਪਦੇਸ਼ ਦ੍ਰਿੜ ਕਰਾ ਕੇ ਉਸ ਅਨੁਸਾਰ ਜੀਵਨ ਢਾਲਣ ਦੀ ਸਿੱਖਿਆ ਦਿੱਤੀ। ਜਦੋਂ ਜੀਵ ਇਸਤਰੀ ਨੇ ਗੁਰੂ ਦੀ ਉਚਾਰੀ ਹੋਈ ਪ੍ਰਭੂ ਦੀ ਸਿਫਤ ਸਲਾਹ ਵਾਲੀ ਬਾਣੀ ਗਾਉਣੀ, ਵਿਚਾਰਨੀ ਅਤੇ ਹਿਰਦੇ ਵਿੱਚ ਵਸਾਉਣੀ ਸ਼ੁਰੂ ਕੀਤੀ, ਤਾਂ ਉਸ ਨੇ ਸਭ ਤੋਂ ਉੱਚੀ ਆਤਮਿਕ ਅਵਸਥਾ ਪ੍ਰਾਪਤ ਕਰ ਲਈ। ਉਸ ਦੇ ਗਿਆਨ ਇੰਦਰੇ ਵਿਕਾਰਾਂ ਵੱਲ ਦੌੜਨ ਦੇ ਥਾਂ ਪ੍ਰਭੂ ਦੀ ਸਿਫਤ ਸਲਾਹ ਕਰਨ ਵਿੱਚ ਮਿਲ ਬੈਠੇ ਤੇ ਸੋਹਣੇ ਲੱਗਣ ਲੱਗ ਪਏ। ਉਸ ਦੇ ਅੰਦਰੋਂ ਕ੍ਰੋਧ ਦੂਰ ਹੋ ਗਿਆ। ਉਸ ਦੇ ਸਰੀਰ ਵਿੱਚ ਵਸਦੀ ਮਮਤਾ ਨੱਸ ਗਈ। ਉਸ ਦਾ ਪਖੰਡ ਅਤੇ ਭਟਕਣਾ ਜਾਂਦੇ ਰਹੇ। ਉਸ ਦੇ ਅੰਦਰੋਂ ਹਉਮੈ ਦੀ ਪੀੜ ਚਲੇ ਗਈ। ਉਸ ਦਾ ਸਾਰਾ ਸਰੀਰ ਨਰੋਆ ਹੋ ਗਿਆ ਤੇ ਉਸ ਨੂੰ ਆਤਮਿਕ ਆਨੰਦ ਪ੍ਰਾਪਤ ਹੋ ਗਿਆ। ਗੁਰੂ ਦੀ ਕਿਰਪਾ ਨਾਲ ਉਸ ਜੀਵ ਇਸਤਰੀ ਨੇ ਗੁਣਾਂ ਦੇ ਮਾਲਕ ਡੂੰਘੇ ਜਿਗਰੇ ਵਾਲੇ ਪ੍ਰਮਾਤਮਾ ਨਾਲ ਸਾਂਝ ਪਾ ਲਈ। ਇਹ ਹੈ ਜੀਵ ਇਸਤਰੀ ਦੀ ਕੁੜਮਾਈ। ਸਾਹਾ ਸੋਧਣਾ, ਜਾਂਜੀ ਤੇ ਮਾਂਜੀ। ਆਪਣੇ ਸਮਾਜ ਵਿੱਚ ਕੁੜੀ ਮੁੰਡੇ ਦੇ ਵਿਆਹ ਦਾ ਮਹੂਰਤ ਮਿੱਥਿਆ ਜਾਂਦਾ ਹੈ। ਲਾੜੇ ਦੇ ਨਾਲ ਜਾਂਜੀ ਵੀ ਆਉਂਦੇ ਹਨ। ਲੜਕੀ ਵਾਲਿਆਂ ਦੇ ਘਰ ਢੁਕਦੇ ਹਨ। ਲੜਕੀ ਦੇ ਸੰਬੰਧੀਆਂ, ਜੰਝ ਦੀ ਖਾਤਰਦਾਰੀ ਕਰਨ ਵਾਲੇ ਮਾਂਜੀਆਂ ਦੇ ਮਨ ਵਿੱਚ ਉਸ ਵੇਲੇ ਖੁਸ਼ੀ ਹੁੰਦੀ ਹੈ। ਜਾਂਜੀਆਂ ਨੂੰ ਉਹ ਕਈ ਸੁਆਦਲੇ ਭੋਜਨ ਖਵਾਉਂਦੇ ਹਨ। ਪਾਂਧਾ ਲਾਵਾਂ ਪੜ੍ਹਦਾ ਹੈ ਤੇ ਮੁੰਡੇ ਕੁੜੀ ਦਾ ਮੇਲ ਕਰ ਦਿੰਦਾ ਹੈ। ਇਸੇ ਤਰ੍ਹਾਂ ਸਾਧ ਸੰਗਤ ਦੀ ਬਰਕਤ ਨਾਲ ਜੀਵ ਇਸਤਰੀ ਅਤੇ ਪ੍ਰਭੂ ਪਤੀ ਦੇ ਮਿਲਾਪ ਦਾ ਅਟਲ ਸਾਹਾ ਸੋਧਿਆ ਜਾਂਦਾ ਹੈ। ਸਾਹਾ ਅਟਲ ਗਣਿਆ ਪੂਰਨ ਸੰਜੋਗੋ ਰਾਮ, ਸੁਖਾ ਸਮੂਹ ਭਇਆ ਗਿਆ ਵਿਜੋਗੋ ਰਾਮ, ਮਿਲ ਸੰਤ ਆਏ ਪ੍ਰਭੂ ਧਿਆਏ, ਬਣੇ ਅਚਰਜ ਜਾਨੀਆਂ, ਮਿਲ ਇਕੱਤਰ ਹੋਏ ਸਹਿਜ ਢੋਏ, ਮਨ ਪ੍ਰੀਤ ਉਪਜੀ ਮਾਨੀਆਂ, ਮਿਲ ਜੋਤ ਜੋਤੀ ਓਤ ਪੋਤੀ, ਹਰ ਨਾਮ ਸਭ ਰਸ ਭੋਗੋ, ਬਿਨਵੰਤ ਨਾਨਕ ਸਭ ਸੰਤ ਮੇਲੀ, ਪ੍ਰਭ ਕਰਨ ਕਾਰਨ ਜੋਗੋ। ਪੰਨਾ ਅੱਠ ਸੌ ਛਿਆਲੀ। ਅਰਥ, ਸਾਧ ਸੰਗਤ ਦੀ ਕਿਰਪਾ ਨਾਲ ਜੀਵ ਇਸਤਰੀ ਦਾ ਪੂਰਨ ਪਰਮਾਤਮਾ ਨਾਲ ਮਿਲਾਪ ਦਾ ਕਦੇ ਨਾ ਖੁੰਝਣ ਵਾਲਾ ਮਹੂਰਤ ਸੋਧਿਆ ਗਿਆ। ਪ੍ਰਭੂ ਨਾਲੋਂ ਵਿਛੋੜੇ ਦੇ ਮੁੱਕਣ ਦੀ ਘੜੀ ਆ ਗਈ। ਜੀਵ ਇਸਤਰੀ ਦੇ ਹਿਰਦੇ ਵਿੱਚ ਸਾਰੇ ਸੁੱਖ ਆ ਵਸਦੇ ਹਨ। ਗੁਰਮੁਖ ਸਤ ਸੰਗੀ ਮਿਲ ਕੇ ਆਉਂਦੇ ਹਨ, ਪ੍ਰਭੂ ਦੀ ਸਿਫਤ ਸਲਾਹ ਕਰਦੇ ਹਨ। ਜੀਵ ਇਸਤਰੀ ਨੂੰ ਪ੍ਰਭੂ ਪਤੀ ਨਾਲ ਮਿਲਣ ਵਾਸਤੇ ਇਹ ਸਤ ਸੰਗੀ ਅਚਰਜ ਜਾਨੀ ਬਣ ਜਾਂਦੇ ਹਨ। ਗੁਰਮੁਖ ਸਤ ਸੰਗੀ ਮਿਲ ਕੇ ਸਾਧ ਸੰਗਤ ਦੇ ਵਿੱਚ ਇਕੱਠੇ ਹੁੰਦੇ ਹਨ ਅਤੇ ਆਤਮਿਕ ਅਡੋਲਤਾ ਵਿੱਚ ਟਿਕਦੇ ਹਨ। ਮਾਨੋ ਲੜਕੀ ਵਾਲਿਆਂ ਦੇ ਘਰ ਟਿਕਾਊ ਹੋ ਰਿਹਾ ਹੈ। ਜਿਵੇਂ ਲੜਕੀ ਦੇ ਸੰਬੰਧੀਆਂ ਦੇ ਮਨ ਵਿੱਚ ਚਾਉ ਪੈਦਾ ਹੁੰਦਾ ਹੈ, ਤਿਵੇਂ ਜਿੰਦ ਦੇ ਸਾਥੀਆਂ ਭਾਵ ਸਾਰੇ ਗਿਆਨ ਇੰਦਰਿਆਂ ਦੇ ਅੰਦਰ ਉਤਸ਼ਾਹ ਪੈਦਾ ਹੁੰਦਾ ਹੈ। ਸਾਧ ਸੰਗਤ ਦੇ ਪ੍ਰਤਾਪ ਨਾਲ ਜੀਵ ਇਸਤਰੀ ਦੀ ਜਿੰਦ ਪ੍ਰਭੂ ਦੀ ਜੋਤ ਵਿੱਚ ਮਿਲ ਕੇ ਤਾਣੇ ਪੇਟੇ ਵਾਂਗ ਇੱਕਮਿਕ ਹੋ ਜਾਂਦੀ ਹੈ। ਜਿਵੇਂ ਜਾਂਝੀਆਂ ਮਾਂਝੀਆਂ ਨੂੰ ਸਾਰੇ ਸੁਆਦਲੇ ਭੋਜਨ ਛਕਾਉਂਦੇ ਹਨ, ਤਿਵੇਂ ਜੀਵ ਇਸਤਰੀ ਦੀ ਜਿੰਦ ਜਾਨ ਦੀ ਜੋਤ ਵਿੱਚ ਮਿਲ ਕੇ ਤਾਣੇ ਪੇਟੇ ਵਾਂਗ ਇੱਕਮਿਕ ਹੋ ਜਾਂਦੀ ਹੈ। ਜਿਵੇਂ ਜਾਂਝੀਆਂ ਮਾਂਝੀਆਂ ਨੂੰ ਸਾਰੇ ਸੁਆਦਲੇ ਭੋਜਨ ਛਕਾਉਂਦੇ ਹਨ, ਤਿਵੇਂ ਜੀਵ ਇਸਤਰੀ ਨੂੰ ਪਰਮਾਤਮਾ ਦਾ ਨਾਮ ਭੋਜਨ ਪ੍ਰਾਪਤ ਹੁੰਦਾ ਹੈ। ਇਹ ਸਾਰੀ ਗੁਰੂ ਦੀ ਹੀ ਮਿਹਰ ਹੈ ਕਿ ਸ਼ਰਨ ਪਈ ਸਾਰੀ ਲੁਕਾਈ ਨੂੰ ਗੁਰੂ ਸੰਤ ਨੇ ਸਾਰੇ ਜਗਤ ਦਾ ਮੂਲ, ਸਭਨਾਂ ਤਾਕਤਾਂ ਦਾ ਮਾਲਕ ਪਰਮਾਤਮਾ ਮਿਲਾਇਆ ਹੈ। ਆਓ ਵਿਚਾਰ ਕਰੀਏ ਕਿ ਕੀ ਅਗਲਾ ਗੁਰਬਾਣੀ ਸ਼ਬਦ ਸਤਿਗੁਰਾਂ ਨੇ ਬੀਬੀ ਦੇ ਅਤੇ ਕਾਕੇ ਦੇ ਤੇਤੇ ਪੁਤੇਤੇ ਦੋ ਪਰਿਵਾਰਾਂ ਦੀ ਮਿਲਣੀ ਹੋਣ ਦੇ ਸਮੇਂ ਪੜ੍ਹਨ ਵਾਸਤੇ ਰਚਿਆ ਸੀ। ਹਮ ਕਰ ਸਾਜਨ ਆਏ, ਸਾਚੈ ਮੇਲ ਮਿਲਾਏ, ਸਹਿਜ ਮਿਲਾਏ ਹਰ ਮਨ ਭਾਏ, ਪੰਚ ਮਿਲੇ ਸੁਖ ਪਾਇਆ, ਸਾਈ ਵਸਤ ਪ੍ਰਾਪਤ ਹੋਈ, ਜਿਤ ਸੇਤੀ ਮਨ ਲਾਇਆ, ਆਂਦਨ ਮੇਲ ਭਇਆ ਮਨ ਮਾਨਿਆ, ਘਰ ਮੰਦਰ ਸੁਹਾਏ, ਪੰਚ ਸ਼ਬਦ ਧੁਨ ਅਨਹਦ ਵਾਜੇ, ਹਮ ਘਰ ਸਾਜਨ ਆਏ। ਪੰਨਾ ਸੱਤ ਸੌ ਚੌਂਹਠ। ਅਰਥ, ਮੇਰੇ ਹਿਰਦੇ ਘਰ ਵਿੱਚ ਮਿੱਤਰ ਪ੍ਰਭੂ ਜੀ ਆਪ ਪ੍ਰਗਟੇ ਹਨ। ਸਦਾ ਥਿਰ ਪ੍ਰਭੂ ਨੇ ਮੈਨੂੰ ਆਪਣੇ ਚਰਨਾਂ ਵਿੱਚ ਜੋੜ ਲਿਆ ਹੈ। ਪ੍ਰਭੂ ਜੀ ਨੇ ਮੈਨੂੰ ਆਤਮਿਕ ਅਡੋਲਤਾ ਵਿੱਚ ਟਿਕਾ ਦਿੱਤਾ ਹੈ। ਹੁਣ ਪ੍ਰਭੂ ਜੀ ਮੇਰੇ ਮਨ ਵਿੱਚ ਪਿਆਰੇ ਲੱਗ ਰਹੇ ਹਨ। ਮੇਰੇ ਪੰਜ ਗਿਆਨ ਇੰਦਰੇ ਆਪੋ ਆਪਣੇ ਵਿਸ਼ੇ ਵੱਲ ਦੌੜਨ ਦੇ ਥਾਂ ਪ੍ਰਭੂ ਪਿਆਰ ਵਿੱਚ ਇਕੱਠੇ ਹੋ ਬੈਠੇ ਹਨ। ਮੈਂ ਆਤਮਿਕ ਆਨੰਦ ਪ੍ਰਾਪਤ ਕਰ ਲਿਆ ਹੈ। ਜਿਸ ਨਾਮ ਵਸਤੂ ਦੀ ਮੇਰੇ ਅੰਦਰ ਤਾਂਘ ਪੈਦਾ ਹੋ ਰਹੀ ਸੀ, ਉਹ ਹੁਣ ਮੈਨੂੰ ਮਿਲ ਗਈ ਹੈ। ਹੁਣ ਹਰ ਵੇਲੇ ਪ੍ਰਭੂ ਦੇ ਨਾਮ ਨਾਲ ਮੇਰਾ ਮਿਲਾਪ ਬਣਿਆ ਰਹਿੰਦਾ ਹੈ। ਮੇਰਾ ਮਨ ਉਸ ਨਾਮ ਨਾਲ ਜੁੜ ਗਿਆ ਹੈ। ਮੇਰਾ ਹਿਰਦਾ ਅਤੇ ਗਿਆਨ ਇੰਦਰੇ ਸੁਹਾਵਣੇ ਹੋ ਗਏ ਹਨ।
ਮੇਰੇ ਹਿਰਦੇ ਘਰ ਵਿੱਚ ਸੱਜਣ ਪ੍ਰਭੂ ਜੀ ਆ ਪ੍ਰਗਟੇ ਹਨ। ਹੁਣ ਮੇਰੇ ਅੰਦਰ ਅਜਿਹਾ ਆਨੰਦ ਬਣਿਆ ਹੈ ਮਾਨੋ ਪੰਜ ਕਿਸਮਾਂ ਦੇ ਸਾਜ਼ ਲਗਾਤਾਰ ਮਿਲਵੀਂ ਸੁਰ ਵਿੱਚ ਮੇਰੇ ਅੰਦਰ ਵੱਜ ਰਹੇ ਹਨ। ਸਿੱਖ rehat maryada ਵਿੱਚ ਮਿਲਣੀ ਰਸਮ ਦਾ ਕੋਈ ਜ਼ਿਕਰ ਨਹੀਂ ਹੈ। ਸਪਸ਼ਟ ਹੈ ਕਿ ਅਜਿਹੀਆਂ ਰਸਮਾਂ ਬ੍ਰਾਹਮਣਾਂ ਦੁਆਰਾ ਜਜਮਾਨਾਂ ਨੂੰ ਜ਼ਿੰਦਗੀ ਦੇ ਹਰ ਮੋੜ ਤੇ ਲੁੱਟਣ ਦੀ ਨੀਤੀ ਨਾਲ ਬਣਾਈਆਂ ਹੋਈਆਂ ਹਨ ਅਤੇ sikhi ਦਾ ਅਜਿਹੀਆਂ ਰਸਮਾਂ ਨਾਲ ਕੋਈ ਸਬੰਧ ਨਹੀਂ। ਉਪਰੋਕਤ ਗੁਰੂ ਸ਼ਬਦ ਨੂੰ ਵਿਚਾਰਨ ਉਪਰੰਤ ਇਹ ਸਮਝ ਲੈਣ ਵਿੱਚ ਕੋਈ ਕਸਰ ਨਹੀਂ ਰਹਿ ਜਾਂਦੀ ਕਿ ਮਿਲਣੀ ਸਮੇਂ ਇਸ ਪਾਵਨ ਸ਼ਬਦ ਦਾ ਗਾਇਨ ਸੁਣ ਕੇ ਸਰੋਤੇ ਇਹੀ ਪ੍ਰਭਾਵ ਕਬੂਲ ਰਹੇ ਹੁੰਦੇ ਹਨ ਕਿ ਧੀ ਵਾਲਿਆਂ ਨੇ ਬੜੀ ਢੂੰਡ ਭਾਲ ਉਪਰੰਤ ਇਹ ਵਰ ਅਤੇ ਉਸ ਦੇ ਰਿਸ਼ਤੇਦਾਰ ਜਾਨੀ ਆਦਿ ਲੱਭੇ ਹਨ, ਜਿਸ ਤੋਂ ਗੁਰਬਾਣੀ ਦੀ ਘੋਰ ਨਿਰਾਦਰੀ ਹੋ ਰਹੀ ਹੁੰਦੀ ਹੈ। ਸੋ ਇਸ ਤਰ੍ਹਾਂ ਦੀ ਭੁੱਲ ਕਰਕੇ ਗੁਰਬਾਣੀ ਦੇ ਅਸਲ ਭਾਵ ਨੂੰ ਵਿਗਾੜਨ ਦਾ ਪਾਪ ਨਹੀਂ ਕਰਨਾ ਚਾਹੀਦਾ। ਅਫਸੋਸ ਹੈ ਕਿ ਧੇਤਿਆਂ ਪੁਤੇਤਿਆਂ ਦੀ ਮਿਲਣੀ ਸਮੇਂ ਸ਼ਰਾਬ ਨਾਲ ਰੱਜੀ ਬਰਾਤ ਨੂੰ ਖੁਸ਼ ਕਰਨ ਲਈ ਅਥਵਾ ਉਸ ਸਮੇਂ ਨੂੰ ਹੋਰ ਸੁਹਾਵਾ ਬਣਾਉਣ ਦੀ ਧੁਨ ਵਿੱਚ ਅਸੀਂ ਸਤਿਗੁਰਾਂ ਦੇ ਇਸ ਸ਼ਬਦ ਨੂੰ ਵੀ ਬੜੇ ਉਤਸ਼ਾਹ ਨਾਲ ਪੜ੍ਹਦੇ ਹਾਂ। ਗੁਰਮੁਖ ਢੂੰਡ ਢੁੰਡੇਂਦਿਆਂ ਹਰ ਸੱਜਣ ਲੱਧਾ ਰਾਮ ਰਾਜੇ, ਕੰਚਨ ਕਾਇਆ ਕੋਟਗੜ੍ਹ ਵਿੱਚ ਹਰ ਹਰ ਸਿੱਧਾ, ਹਰ ਹਰ ਹੀਰਾ ਰਤਨ ਹੈ, ਮੇਰਾ ਮਨ ਤਨ ਵਿਧਾ, ਤੁਰ ਭਾਗ ਵੱਡੇ ਹਰ ਪਾਇਆ, ਨਾਨਕ ਰਸ ਗੁੱਧਾ। ਪੰਨਾ ਚਾਰ ਸੌ ਉਣੰਜਾ। ਸ਼ਰਾਬੀਆਂ ਦੀ ਭੀੜ ਆਪਣੇ ਆਪ ਨੂੰ ਗੁਰਮੁਖ ਸਮਝ ਰਹੀ ਹੁੰਦੀ ਹੈ। ਗੁਰੂ ਦਾ ਖਾਲਸਾ ਗੁਰਬਾਣੀ ਦੀ ਕੁਵਰਤੋਂ ਕਰਕੇ ਕੀ ਗੁਰੂ ਨੂੰ ਪ੍ਰਸੰਨ ਕਰ ਰਿਹਾ ਹੁੰਦਾ ਹੈ ਜਾਂ ਆਪਣੀ ਜੜ ਆਪ ਹੀ ਪੁੱਟ ਰਿਹਾ ਹੁੰਦਾ ਹੈ? ਕੀ ਉੱਤਰ ਬਣੇ ਅੰਨ ਧਰਮੀਆਂ ਦੇ ਇਸ ਵਿਅੰਗ ਦਾ ਕਿ ਸਿੱਖਾਂ ਦੇ ਗੁਰੂ ਅਜਿਹੇ ਸ਼ਰਾਬੀ ਅਤੇ ਨਾਚ ਕਰਦੇ ਆ ਰਹੇ ਲੋਕਾਂ ਨੂੰ ਵੀ ਗੁਰਮੁਖ ਹੀ ਸਮਝਦੇ ਸਨ। ਜੀਵ ਇਸਤਰੀ ਅਤੇ ਪ੍ਰਭੂ ਪਤੀ ਦੇ ਮਿਲਾਪ ਦੇ ਗੁਰੂ ਸ਼ਬਦ ਗਿਆਨ ਦੇ ਅਸਲ ਭਾਵ ਨੂੰ ਸਮਝ ਕੇ ਉਸ ਅਨੁਸਾਰ ਆਪਣੀ ਜੀਵਨ maryada ਬਣਾਉਣੀ ਸੀ। ਸਤਿਗੁਰਾਂ ਦੀ ਇਸ ਉਪਦੇਸ਼ ਵਿਧੀ ਤੋਂ ਸੰਸਾਰ ਨੂੰ ਜਾਣੂ ਕਰਾਉਣਾ ਹਰ ਗੁਰਸਿੱਖ ਦਾ ਧਰਮ ਸੀ। ਜੇ ਅਸੀਂ ਸਾਰੇ ਆਪਣੇ ਇਸ ਧਰਮ ਨੂੰ ਪਛਾਣ ਲੈਂਦੇ ਤਾਂ ਸਾਰੇ ਸੰਸਾਰ ਤੋਂ ਗੁਰੂ ਨਾਨਕ ਨਾਮ ਲੇਵਾ ਦਾ ਬੋਲਬਾਲਾ ਹੋ ਜਾਣਾ ਸੀ। ਗੁਰੂ ਪਰਮੇਸ਼ਰ ਦੇ ਜਿਨ੍ਹਾਂ ਪਿਆਰਿਆਂ ਦੇ ਹਿਰਦੇ ਵਿੱਚ ਪ੍ਰਭੂ ਪ੍ਰਗਟ ਰੂਪ ਵਿੱਚ ਵਸ ਰਿਹਾ ਹੈ, ਅਜਿਹਾ ਸੰਤ ਜਨਾਂ ਨੂੰ ਗੁਰਦੇਵ ਜੀ ਨੇ ਪ੍ਰਾਹੁਣੇ ਜਾਨੀ ਅਥਾ ਮਾਨੀ ਫੁਰਮਾਨ ਕੀਤਾ। ਸੋਹੜੇ ਸੋਹੜੇ ਮੇਰੇ ਬੰਕ ਦੁਆਰੇ RAM, ਪਾਹੁਨੜੇ ਪਾਹੁਨੜੇ ਮੇਰੇ ਸੰਤ ਪਿਆਰੇ RAM, ਸੰਤ ਪਿਆਰੇ ਕਾਰਜ ਸਾਰੇ, ਨਮਸਕਾਰ ਕਰ ਲੱਗੇ ਸੇਵਾ, ਆਪੇ ਜਾਨੀ ਆਪੇ ਮਾਨੀ, ਸੁਆਮੀ ਆਪ ਦੇਵਾ, ਆਪਣਾ ਕਾਰਜ ਆਪ ਸਵਾਰੇ, ਆਪੇ ਧਾਰਨ ਧਾਰੇ, ਕਹੋ ਨਾਨਕ ਸ਼ਹਿ ਘਰ ਮੈਂ ਬੈਠਾ, ਸੋ ਹੈ ਬੰਕ ਦੁਆਰੇ। ਪੰਨਾ ਚਾਰ ਸੌ ਬਵੰਜਾ। ਅਰਥ ਹੇ ਸਖੀ, ਮੇਰੇ ਹਿਰਦੇ ਘਰ ਦੇ ਸਾਰੇ ਦਰਵਾਜ਼ੇ ਮੇਰੇ ਗਿਆਨ ਇੰਦਰੇ ਸੋਹਣੇ ਹੋ ਗਏ ਹਨ, ਸ਼ੋਭਨੀਕ ਹੋ ਗਏ ਹਨ, ਕਿਉਂਕਿ ਮੇਰੇ ਹਿਰਦੇ ਘਰ ਮੇਰੀ ਜਿੰਦ ਦੇ ਸਾਈਂ ਮੇਰੇ ਸੰਤ ਪ੍ਰਭੂ ਜੀ ਆਪ ਰਾਜੇ ਹਨ।
ਮੇਰੇ ਪਿਆਰੇ ਸੰਤ ਜੀ ਮੇਰੇ ਸਾਰੇ ਕੰਮ ਸਵਾਰ ਰਹੇ ਹਨ। ਭਾਵ ਮੇਰੇ ਗਿਆਨ ਇੰਦਰੇ ਉਸ ਸੰਤ ਪ੍ਰਭੂ ਨੂੰ ਨਮਸਕਾਰ ਕਰਕੇ ਉਸ ਦੀ ਸੇਵਾ ਭਗਤੀ ਵਿੱਚ ਲੱਗ ਗਏ ਹਨ। ਉਹ ਆਪ ਹੀ ਜਾਨੀ ਹੈ, ਆਪ ਹੀ ਮੇਲ ਹੈ, ਉਹ ਆਪ ਹੀ ਮਾਲਕ ਹੈ, ਆਪ ਹੀ ਇਸ਼ਟ ਦੇਵ ਹੈ। ਮੇਰੀ ਜਿੰਦ ਦਾ ਮਾਲਕ ਪ੍ਰਭੂ ਮੇਰੀ ਜਿੰਦ ਨੂੰ ਆਪਣੇ ਚਰਨਾਂ ਵਿੱਚ ਜੋੜਨ ਦਾ ਆਪਣਾ ਕੰਮ ਆਪ ਹੀ ਸਿਰੇ ਚੜਾਉਂਦਾ ਹੈ। ਜਦੋਂ ਖਸਮ ਪ੍ਰਭੂ ਹਿਰਦੇ ਘਰ ਵਿੱਚ ਆ ਬੈਠਦਾ ਹੈ ਤਾਂ ਸਾਰੇ ਗਿਆਨ ਇੰਦਰੇ ਸੋਹਣੇ ਬਣ ਜਾਂਦੇ ਹਨ। ਵੱਡੀ ਪਰੇਸ਼ਾਨੀ ਵਾਲੀ ਘਾਟ ਤਾਂ ਇਹ ਹੈ ਕਿ ਗੁਰਬਾਣੀ ਦੇ ਗਿਆਨ ਅਨੁਸਾਰ ਆਪਣਾ ਜੀਵਨ ਢਾਲ ਲੈਣ ਦੀ ਥਾਂ ਸਗੋਂ ਆਪਣੇ ਕਾਜ ਸੁਹਾਵੇ ਬਣਾਉਣ ਲਈ ਗੁਰਬਾਣੀ ਦੀ ਅਢੁਕਵੀਂ ਵਰਤੋਂ ਕਰ ਲੈਣ ਦੀ ਸਿੱਖਿਆ ਜਦ ਸਾਡੇ ਮਹਾਂਪੁਰਖ ਹੀ ਦੇਣ ਲੱਗ ਪੈਣ ਤਾਂ ਚੜ੍ਹਦੀ ਕਲਾ ਵਾਲਾ ਜੀਵਨ ਪਰਤ ਆਉਣ ਦੀ ਆਸ ਕਿਵੇਂ ਬੱਝੇ। ਕਿਤਾਬ bipran ki reet ton Sach da Marg ਭਾਗ ਸੱਤਵਾਂ, ਲੇਖਕ ਸਰਦਾਰ gurbaksh singh kala afghana। ਸੱਤਵੇਂ ਕਾਂਡ ਦਾ ਚੌਥਾ ਅਤੇ ਪੰਜਵਾਂ ਭਾਗ। ਆਵਾਜ਼ Gurjant ਸਿੰਘ rupowali. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।